ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਬਾਹਲੇ ਦਿਨ ਹੋ ਗਏ ਸੀ ਬਲੌਗ ਨਹੀਂ ਪਾਇਆ ਸੀਗਾ, ਅਸੀਂ ਸੋਚਿਆ ਚੱਲ ਅੱਜ ਬਲੌਗ ਪਾ ਲਈਏ। ਘਰ ਦੇ ਕੰਮਕਾਰ ਹੀ ਬਾਹਲੇ ਸੀ, ਤੂੜੀ ਤਾੜੀ ਬਣਾਉਣੀ ਸੀ ਨਾਲੇ, ਤਾਂ ਕਰਕੇ ਫਿਰ ਟਾਈਮ ਨਹੀਂ ਲੱਗਾ।
ਇੱਕ ਗਰਮੀ ਬਾਹਲੀ ਹੁੰਦੀ ਸੀ।
ਗਰਮੀ ਤਾਂ ਅਜੇ ਆਉਣੀ ਆ, ਗਰਮੀ ਤਾਂ ਅਜੇ ਥੋੜ੍ਹੀ ਹੋਈ ਆ।
ਗਰਮੀ ਅੱਜ ਹੀ ਮੌਸਮ ਜਿਹਾ ਠੰਡਾ ਹੋਇਆ, ਪਹਿਲਾਂ ਤਾਂ ਕਾਫੀ ਗਰਮੀ ਰਹੀ ਕਾਫੀ ਦਿਨ।
ਹੂੰ ਤਾਂ ਕਰਕੇ ਘਰ ਦੇ ਕੰਮ ਨਿਬੜਦੇ ਹੀ ਨਹੀਂਗੇ, ਜਿੰਨੇ ਮਰਜ਼ੀ ਕਰ ਲਓ, ਕੋਈ ਨਾ ਕੋਈ ਨਿਕਲ ਹੀ ਆਉਂਦਾ।
ਅੱਜ ਵੀ ਮਸਾਂ ਟਾਈਮ ਕੱਢਿਆ ਹਨਾ।
ਬਾਹਲਾ ਔਖਾ ਕੱਢਿਆ ਟਾਈਮ।
ਹੁਣ ਕੋਸ਼ਿਸ਼ ਕਰਿਆ ਕਰਾਂਗੇ ਵੀ ਤੁਹਾਨੂੰ ਡੇਲੀ ਵਲੌਗ ਦੇ ਸਕੀਏ। ਆਈ ਨਾ ਕੰਮ ਤੇ ਕੱਪੜੇ ਸਿਉਣੇ ਕਿ ਨਹੀਂ ਸਿਉਣੇ ਜਿਹੜੇ ਕੱਲ੍ਹ ਲੈ ਕੇ ਆਏ ਜਾਂਦੇ ਸੀ?
ਸਿਉਣੇ, ਅੱਜ ਤਾਂ ਲਾਈਟ ਹੀ ਨਹੀਂ ਹੈਗੀ ਅੱਜ ਤਾਂ।
ਲਾਈਟ ਪਤਾ ਨਹੀਂ ਕਾਹਤੋਂ ਖਰਾਬ ਕਰੀ ਬੈਠੇ ਰਾਤ ਦੀ ਹਨੇਰੀ ਦੇ ਕਾਰਨ ਇਹ।
ਅੱਜ ਹਨੇਰੀ ਹਨੇਰੀ ਬਾਹਲੀ ਵਗੀ ਜਾਂਦੀ ਹੈ।
ਸਹੀ ਗੱਲ ਆ। ਕੋਹਿਨੂਰ ਹੋ ਗਿਆ ਸਕੂਲ ਲਈ ਤਿਆਰ,
ਉਹ ਗਨਾਕੋ
ਤੇ ਭਾਫ ਲਾਈ ਵੀ ਆ
ਆ ਪੁਰਾਣੇ ਰਹੇ ਜੀ, ਆ ਨਵੇਂ ਰਹੇ ਜੀ।
ਤੇ ਗਰਦੇ ਗੁਰਦੇ ਨਾਲ ਇਹਨੂੰ ਖੰਘ ਖੁੰਘ ਜੀ ਹੋਈ ਪਈ ਹੈ।
ਆ ਪੁਰਾਣੇ ਆ, ਆਹ ਨਵੇਂ ਆ। ਚਾਈਨਾ ਤੋਂ ਬਣ ਕੇ ਆਇਆ ਆ ਵੀ, ਮੇਡ ਇਨ ਚਾਈਨਾ। ਇੱਥੇ ਵੀ ਇੱਥੇ
ਆਹ ਜਿਹੜਾ ਨਵੇਂ ਲੈ ਕੇ ਆਂਦੇ ਉਹ ਆ ਕੱਲ੍ਹ ਵਾਲੇ,
ਕੱਲ੍ਹ ਵਾਲੇ ਆ ਪੁਰਾਣੇ ਆ। ਇਹਦੇ ਵਿੱਚ ਨੌ ਆ, ਇਹਦੇ ਵਿੱਚ ਸੋਲਾਂ ਚੌਵੀ ਆ।
ਤੇ ਕੱਲ੍ਹ ਵਾਲੇ ਕਿੰਨੇ ਸੀਗੇ?
ਨੌ ਹੁਣ ਤਾਂ ਇਹਦੇ ਵਿੱਚ ਸੱਤ, ਪਰ ਹਨਾ ਦੋ ਨਾ ਇੱਕ ਆਹ ਚਿੰਬੜਿਆ ਹੋਇਆ ਸੀ ਇਹਦੇ ਪਿੱਛੇ, ਆਹ ਨਾ ਇਹ ਚਮਕਿਆ ਹੋਇਆ ਸੀਗਾ ਨਾਲ, ਤੇ ਆਹ ਇਹਦੇ ਨਾਲ ਚਮਕਿਆ ਪਿਆ ਸੀਗਾ।
ਟੋਟਲ ਕਿੰਨੇ ਆ?
ਟੋਟਲ ਅੱਛਾ ਨੌ ਤੇ
ਤੇ ਇਹ ਵਾਲੇ ਕਿੰਨੇ ਸੀ?
ਇਹ ਵਾਲੇ ਚੌਵੀ, ਇਹ ਚੌਵੀ।
ਹੈਂ, ਪੁਰਾਣੇ ਚੌਵੀ ਨਿਕਲੇ ਸੀ ਇੱਕ ਪੈਕਟ ਚੋਂ?
ਨਹੀਂ ਨਹੀਂ, ਦੋ ਬੈਠ ਜਾਂਦੇ ਸੀ, ਸੱਤ ਸੱਤ ਚੌਵੀ,
ਹਾਂ, ਸੱਤ ਸੱਤ ਚੌਦਾਂ ਹੁੰਦੇ ਆ,
ਚੌਦਾਂ, ਹਾਂ ਚੌਵੀ ਕੀ ਤੇ ਹਮ, ਜੇ ਨਾ ਪਾ ਦਈਏ ਪੱਚੀ
ਫਿਰ ਇਹ ਦੋ ਵੱਧ ਹੋ ਗਏ ਉਹ ਜੁੜੇ ਵੇ ਕਰਕੇ। ਚੌਦਾਂ ਤੇ ਨੌ, ਚੌਦਾਂ ਤੇ ਨੌ ਤੇਈ, ਚੌਦਾਂ ਤੇ ਛੇ ਵੀਹ ਤੇ ਤਿੰਨ ਤੇਈ, ਹਾਂ ਤੇਈ ਹੋ ਗਏ।
ਕੀ
ਹੋਇਆ ਸਕੂਲੇ ਤਿਆਰ, ਫਿਰ ਆਪਾਂ ਚੱਲ ਗਏ।
ਹਮ ਵਾਹ ਲੈ
ਕਿੰਨੇ ਕੁ ਰਹਿ ਗਈ? ਲੈ ਲਾ ਪਿਓਵਾ, ਕਾਹਤੋਂ ਲਾਹੀ ਜਾਂਦਾ ਉੱਤੋਂ ਇਹਦੇ।
ਹੈਗੀ ਆ ਦੇ।
ਤਾਂ ਟਾਈਮ ਪਿਆ ਗਾ, ਭਾਫ ਲੈ ਲੈਂਦੇ।
ਦਵਾਈ ਵੀ ਲੈਣੀ ਵਾਲੇ, ਮੈਂ ਪੁੱਛ ਕੇ ਤੇਰੀ ਮੰਮੀ ਨੂੰ। ਕੀ ਕਰੀ ਜਾਂਦੀ ਤੂੰ? ਆਇਆ ਦਵਾਈ ਦੇ ਦੇ ਉਹਨੂੰ। ਰਾਤ ਮੀਂਹ ਪੈ ਗਿਆ। ਮੌਸਮ ਅੱਜ ਇਦਾਂ ਦਾ ਬਹੁਤ ਸੋਹਣਾ ਇੱਥੇ, ਤੇ ਰਾਤ ਹਨੇਰੀ ਵੀ ਆ ਗਈ ਸੀ ਤੇ ਥੋੜਾ ਬਹੁਤਾ ਮੀਂਹ ਵੀ ਪੈ ਗਿਆ ਸੀਗਾ, ਇੰਨਾ ਬਾਹਲਾ ਨਹੀਂ ਪਿਆ ਵਾ। ਤੇ ਮੱਕੀ ਬੀਜਣੀ ਅੱਜ, ਉੱਦਾਂ ਬੰਦੇ ਹੱਟ ਤੱਕ ਬੀਜ ਦਾਂਗੇ, ਬਾਣ ਤਾਂ ਠੀਕ ਹੀ ਆ, ਬਾਹਲੇ ਗਿੱਲੇ ਨਹੀਂ ਹੋਏ ਇੰਨੇ। ਤੇ ਗੋਬਰ ਗੈਸ ਉਹ ਫਿੱਟ ਕਰ ਗਏ ਸੀਗੇ ਆ, ਚੱਲ ਪਊ ਇੱਕ ਦੋ ਦਿਨਾਂ ਤੱਕ, ਊਂ ਤਾਂ ਗੈਸ ਬਣਦੀ ਆਉਂਦੀ ਆ, ਕਾਫੀ ਫੁੱਲ ਆਇਆ ਤਾਂ ਨੂੰ।
ਤੇ ਚੱਲ ਪਊ ਮੇਰੇ ਹਿਸਾਬ ਨਾਲ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਆਹ ਪੈਪ ਪਾ ਕੇ ਇੱਧਰ ਦੀ ਤਾਂ ਦੀ ਉੱਪਰ ਦੀ, ਤੇ ਇੱਧਰ ਰਸੋਈ 'ਚ ਲੰਘਾ ਦੀ ਥੱਲੋਂ ਦੀ ਥੱਲ ਮਾਰ ਕੇ, ਤੇ ਇੱਕ ਆ ਥੱਲੇ ਚਿੱਟਾ ਪਲਾਸਟਿਕ ਦਾ ਪੈਪ ਲਾ ਕੇ। ਉਹ ਕਹਿੰਦੇ ਵੀ ਜੇ ਇਹਦੇ 'ਚ ਪਾਣੀ ਆ ਗਿਆ ਤਾਂ ਥੱਲੋਂ ਢੱਕਣ ਖੋਲ੍ਹ ਕੇ ਦਾ ਤੇ ਪਾਣੀ ਥੱਲੇ ਕੱਢ ਦੇਣਾ, ਤਾਂ ਕਰਕੇ ਤਾਂ ਦੇ ਉੱਪਰ ਪਾ ਗਿਆ ਇੱਕ ਪੈਪ ਉਹ ਪਾਇਆ। ਬਾਕੀ ਖਰਚਾ ਤੇ ਇਹਦੇ ਤਾਂ ਆਪਣਾ ਕੋਈ ਨਹੀਂ ਆਇਆ, ਸਾਰਾ ਡੈਰੀ ਵਾਲਿਆਂ ਨੇ ਫ੍ਰੀ 'ਚ ਹੀ ਲਾ ਕੇ ਗਏ ਆ। ਦੁੱਧ ਪਾਉਂਦੇ ਆਪਾਂ ਡੈਨੋਨ ਡੈਰੀ 'ਚ। ਤੇ ਮੌਸਮ ਅੱਜ ਬਹੁਤ ਵਧੀਆ ਜ਼ਿਆਦੇ ਆ, ਹਵਾ ਚੱਲ ਰਹੀ ਆ, ਬੱਦਲਵਾਈ ਹੋਈ ਵੀ ਆ। ਪਹਿਲਾਂ ਗਰਮੀ ਬਹੁਤ ਪਈ ਕਾਫੀ ਦਿਨ। ਇਹ ਹੈ ਜੀ ਸਾਡੇ ਪਿੰਡ ਦਾ ਵਿਊ ਉੱਪਰੋਂ ਛੱਤ ਤੋਂ। ਕਣਕ ਵੱਢੀ ਆ ਤਕਰੀਬਨ, ਤੂੜੀ ਵੀ ਸਾਰਿਆਂ ਦੀ ਬਣੀ ਹੋਈ ਆ, ਕੋਈ ਟਾਵਾਂ ਸ਼ਾਇਦ ਰਹਿੰਦਾ ਹੋਵੇ ਤਾਂ ਰਹਿੰਦਾ ਹੋਵੇ। ਤੇ ਲਾਈਟ ਰਾਤ ਦੀ ਖਰਾਬ ਆ, ਲਾਈਟ ਆਈ ਨਹੀਂ ਗੀ, ਸੱਤ ਕੁ ਵਜੇ ਉੱਠ ਗਈ ਸੀ। ਉਹ ਮੱਕੀ ਆਪਣੀ ਕੁਛ ਕੁ ਤਾਂ ਡਿੱਗ ਪਈ, ਕੁਛ ਕੁ ਖੜੀ ਆ ਵਿੱਚ ਹਵਾ ਨਾਲ ਰਾਤ। ਕਿਵੇਂ ਆ ਬਈ, ਹੋ ਗਿਆ ਤਿਆਰ ਕਿ ਨਹੀਂ ਹਲੇ ਕੋਹਿਨੂਰ ਸਿੰਘ? ਲੈ ਦਵਾਈ ਦੇ ਦੇ ਇਹਨੂੰ, ਗੋਲੀਆਂ ਕੱਢ।
ਮੈਂ ਡਾਇਮੰਡ ਦਿਖਾਣਾ,
ਕੀ ਆ ਇਹ?
Diamond
diamond button.
Diamond button ਨਹੀਂ, ਮਤਲਬ ਮਤਲਬ ਹੈ ਤਾਂ ਇਹ ਪੈਨ ਪੈਨ
ਹਵਾ ਬਹੁਤ ਚੱਲੀ ਜਾਂਦੀ ਹੈ। ਪੈਨ ਆ ਮੈਂ ਕਿਹਾ ਤੇ ਕੰਘਾ ਏ, ਦੋ ਕੰਮ ਦਿੰਦਾ, ਕੰਘਾ ਵੀ ਬਣਦਾ, ਵਾਲ ਵੀ ਵਾਹ ਸਕਦਾ, ਪੈਨ ਵੀ ਚਲਾ ਸਕਦਾ ਹਨਾ। ਇੰਨੀ ਸੇਵਾ ਨੂਰ ਦੀ ਵੇਖ ਲਾ, ਉਧਰੋਂ ਪੈਰਾਂ ਦੇ ਸੈਂਡਲ ਪਾ ਰਹੀ ਮਾਂ।
ਜ਼ਿਆਦਾ।
ਹੈ ਨੂਰ, ਇੰਨੀ ਸੇਵਾ ਹੋ ਰਹੀ ਤੇਰੀ। ਤਿੰਨ ਬੰਦੇ ਤੇਰੇ ਤੇ ਹੀ ਲੱਗੇ ਵੇ ਆ, ਕੋਈ ਤੈਨੂੰ ਛੱਡ ਕੇ ਆਉਣ ਲਈ ਖੜਾ ਏ, ਇੱਕ ਤੇਰੇ ਨਿਗਰਾਨੀ ਵਾਸਤੇ ਬੈਠੀ ਦਾਦੀ, ਇੱਕ ਤੇਰੀ ਸੇਵਾ ਕਰ ਰਹੀ ਆ।
ਇਹ ਇਕੱਲਾ ਬਹਿੰਦਾ ਨਹੀਂ ਇਹ ਵਿਚਾਰਾ, ਇਕੱਲਾ ਬਹਿੰਦਾ ਨਹੀਂ, ਚੂੰ ਚੂੰ ਕਰਦਾ।
ਹੈਂ
ਪਾਪਾ
ਪਤਾ ਨਹੀਂ ਕੀ ਕਰਦਾ ਤੇ ਹੱਥ ਨਾਲ ਲਾ ਕੇ ਰੋਟੀ ਲਾਉਣੀ ਤਾਂ ਖਾ ਬਾਜੀ ਕੱਢ ਦੇ।
ਆ ਜਾ ਉਰਾਂ, ਬਹੁਤ ਸੋਹਣਾ ਲੱਗਦਾ, ਵਾਲ ਬਹੁਤ ਸੋਹਣੇ ਤੇਰੇ।
ਇੱਕ ਮਿੰਟ,
ਆ ਜਾ ਆ ਜਾ, ਬਸ ਕਰ।
ਟੈਸਟ ਵਧੀਆ ਵਧੀਆ ਕਰਕੇ ਆਈ ਪੁੱਤ, ਚੰਗਾ।
ਵੇਖ ਤਾਂ ਇਹ ਤਾਂ ਪੂਰੀ ਸ਼ੌਕੀਨੀ ਲਈ ਜਾਂਦਾ ਖੜਾ। ਪਿਓ ਯਾਦ ਕਰ ਲਈ ਆਉਂਦੀ ਅੱਜ ਟੈਸਟ ਆ ਹਨਾ ਉਹਦਾ?
ਕਰ ਲਈ ਕਰ ਲਈ ਟੈਸਟ।
ਸੁਣਾ ਕੇ ਇੱਧਰਲੇ ਪਾਸੇ ਹੋ।
ਨੇੜੇ ਆ। ਹਾਂ, ਇਹ ਖੜ ਕੇ ਸੁਣਾ।
ਸਭ ਤੋਂ ਪਿਆਰਾ ਸਾਡਾ ਝੰਡਾ, ਜਗ ਤੋਂ ਨਿਆਰਾ ਸਾਡਾ ਝੰਡਾ। ਕੇਸਰੀ ਰੰਗ ਕੁਰਬਾਨੀ ਦਾ ਹੈ, ਚਿੱਟਾ ਅਮਨ ਸ਼ਾਨੀ ਦਾ ਹੈ, ਹਰਾ ਰੰਗ ਹਰਿਆਲੀ ਦਾ ਹੈ, ਭਾਰਤ ਦੀ ਖੁਸ਼ਹਾਲੀ ਦਾ ਹੈ। ਇਹ ਝੰਡਾ ਸ਼ਾਨ ਹੈ ਸਾਡੀ, ਦਿਲ ਦੀ ਧੜਕਣ ਜਾਨ ਹੈ ਸਾਡੀ। ਇਹ ਝੰਡਾ ਹੈ ਕਰ ਇਹ ਤਿਰੰਗ ਇਹ ਝੰਡਾ ਹੈ ਕਰਮਾਂ ਵਾਲਾ, ਅਮਨ ਸ਼ਾਂਤੀ ਦਾ ਰਖਵਾਲਾ। ਇਸ ਦਾ ਮਾਣ ਹੈ ਆਪਣਾ ਮਾਣ, ਇਸ ਦੀ ਸ਼ਾਨ ਹੈ ਆਪਣੀ ਸ਼ਾਨ। ਇਹਦੀ ਖਾਤਰ ਹੋਏ ਕੁਰਬਾਨ ਸਾਡੇ ਦੇਸ਼ ਦੇ ਵੀਰ ਜਵਾਨ। ਆਓ ਇਸ ਦੀ ਸ਼ਾਨ ਵਧਾਈਏ, ਇਸ ਨੂੰ ਹੋਰ ਉੱਚਾ ਲੈ ਜਾਈਏ। ਲਾਈਕ, ਕਮੈਂਟ, Subscribe. ਜੇ ਤੁਹਾਨੂੰ ਪੋਇਮ ਪਸੰਦ ਆਈ ਜਾਂ ਫਿਰ ਵੀਡੀਓ ਪਸੰਦ ਆਈ, ਲਾਈਕ, ਕਮੈਂਟ, Subscribe ਜ਼ਰੂਰ ਕਰ ਦਿਓ।
ਸਪੋਰਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਪੋਰਟ ਕਰ ਸਪੋਰਟ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਓਕੇ,
ਆ ਜਾ ਵੀ ਕਰ, ਟਾਈਮ ਹੋ ਗਿਆ ਤੇਰਾ, ਸੱਤ ਵੱਜ ਗਏ ਪੂਰੇ, ਸਵਾ ਸੱਤ ਤੇਰੀ ਬੱਸ ਆ ਜਾਣੀ ਆ।
ਨਾਲੇ ਮੋੜ ਨੂੰ
ਚੱਲ ਕੇ ਮੋੜ ਤੇ
ਹਨਾ,
ਕੀ
ਆਇਆ ਕਰਾਂ ਦੀ।
ਨਾਲੇ ਪੋਸਟ
ਕੱਲ ਨੂੰ, ਅੱਜ ਫਰਾਈਡੇ ਆ,
ਕੱਲ ਨੂੰ ਸੈਟਰਡੇ ਪਾਪਾ ਜਾਂਦੇ।
ਪਰਸੋਂ ਨੂੰ ਛੁੱਟੀ।
ਪਾਤੜਾਂ ਨੂੰ
ਲੈ ਪੁੱਤ ਬੋਤਲ।
ਆਇਆ ਆਇਆ ਕਰਾਂ ਦੀ,
ਤੁਰ ਕੇ ਆ ਕੇ ਮੱਟਾ ਕਦੇ।
ਤੁਰ ਕੇ ਚੱਲ ਵੜਦੇ ਆ ਯਾਰ। ਆਇਆ ਆਇਆ ਕਰਾਂ ਦੀ। ਬਸ ਕੇ ਮਾੜਾ ਮੋਟਾ ਮੀਂਹ ਜਿਹਾ ਪਿਆ ਵਾ, ਬਾਹਲਾ ਨਹੀਂ ਹੈਗਾ ਇੰਨਾ ਜਿਹਾ।
ਪਿੰਡੀਆਂ ਕੱਦੂ ਲੱਗਿਆ ਛੋਟੇ ਛੋਟੇ। ਹਨੇਰੀ ਬਹੁਤ,
ਹਨੇਰੀ ਤਾਂ ਬਹੁਤ ਜ਼ਿਆਦਾ ਅੱਜ।
ਹਨੇਰੀ ਬਹੁਤ, ਕੋਈ ਪਤਾ ਨਹੀਂ ਲੱਗਦਾ ਕੀ ਕਰੀਏ ਕੀ ਨਾ ਕਰੀਏ।
ਉਹ ਤਾਂ ਸੌਰਦੇ ਨਹੀਂ।
ਸੌਂ ਜਾਓ ਫੇਰ ਦੁਬਾਰਾ,
ਉਹ ਗੱਲ ਹੋਈ ਹੋਈ ਆ।
ਨੀਂਦ ਵੀ ਆਉਣੀ, ਰੋਟੀ ਤਾਂ ਖਾਣੀ ਪੈਣੀ ਹੈ।
ਰੋਟੀਆਂ ਪਕਾਓ ਤੇ ਖਾ ਕੇ ਸੌਂ ਜਾਓ ਚੁੱਪ ਕਰਕੇ।
ਇੱਕ ਲਾਈਟ ਹੈ ਨਹੀਂ ਨਾ, ਜੇ ਹੁਣ ਅੰਦਰ ਜਾਂਦੀ ਆ।
ਲਾਈਟ ਪਤਾ ਨਹੀਂ ਕਾਹਤੋਂ ਖਰਾਬ ਆ, ਸਾਰੇ ਪਿੰਡ 'ਚ ਹੀ ਖਰਾਬ ਆ ਲਾਈਟ। ਅੱਜ ਇਹਨਾਂ ਦੇ ਬੱਸ ਵੀ ਟਾਈਮ ਬਦਲ ਗਿਆ, ਉਹਦੇ ਵੀਰ ਦਾ ਵੀ।
ਉਹਦੇ ਲਈ ਕਿੰਨੇ ਵਜੇ ਆਈ ਆ?
ਆਉਣੀ ਆ ਹਜੇ, ਖੜਾ ਉੱਥੇ। ਅੱਗੇ ਸਦੇਹ ਲੈ ਜਾਂਦਾ ਹੁੰਦਾ, ਉਧਰ ਵੀ ਲੇਟ ਹੁੰਦਾ ਹੁੰਦਾ। ਹੋਰ ਡਰਾਈਵਰ ਆ ਕੋਈ ਹੁਣ।
ਲਾਸਟ ਤੇ ਆਇਆ ਕਰੂ ਹੁਣ ਇੱਥੇ ਬੱਸ ਬੱਸ ਪਿੰਡਾਂ ਚੋਂ ਸਾਰਿਆਂ ਚੋਂ ਚੱਕ ਕੇ, ਪਿੰਡਾਂ ਚੋਂ ਸਾਰਿਆਂ ਨੂੰ ਚੱਕ ਕੇ ਲਾਸਟ ਤੇ ਆਇਆ ਕਰੂ।
ਹੈਂ,
ਪਹਿਲਾਂ ਇੱਧਰੋਂ ਪਹਿਲਾਂ ਲੈ ਜਾਂਦਾ ਸੀਗਾ।
ਹੁਣ ਦੁੰਨੇ ਕੀ ਖੜਦੀ ਆ ਬੱਸ, ਦੁੰਨੇ ਕਾ ਤੋਂ ਆਊਗਾ ਡਰਾਈਵਰ ਇੱਥੇ।
ਬੱਸ ਫਿਰ ਵਧੀਆ ਸਗੋਂ
ਤੈਨੂੰ ਵੀ ਦੁੰਨੇ ਕੀ ਜਾਣਾ ਆਉਣਾ ਸੌਖਾ, ਤੜਕੋਂ ਬਹਿ ਗਈ ਇਹਦੇ ਨਾਲ ਤੇ ਹੱਥ ਨਹੀਂ ਆ ਗਈ। ਹੈਂ, ਹੋਰ ਹੱਥ ਨੇ ਜਾ ਵੀ ਤੜਕੋਂ ਆ ਗਈ। ਮੇਰੀ ਮਾਤਾ ਵੀ ਦੁੰਨੇ ਕਹਿੰਦੀ ਆ ਤੇ ਇਹਨੂੰ ਵੀ ਜਾਣਾ ਆਉਣਾ ਸੌਖਾ ਹੋ ਜਾਊਗਾ ਹੁਣ। ਹੁਣ ਦੁੰਨੇ ਕੀ ਆਉਣਾ ਹਾਲੇ, ਇਸ ਵੇਲੇ ਆ ਗਈ ਉਹਦੇ ਨਾਲ ਤੇ ਹੱਥ ਨੇ ਸ਼ਾਮ ਨੂੰ ਉੱਠ ਗਈ।
ਕੋਈ ਨਹੀਂ, ਸ਼ਾਮ ਨੂੰ ਚਲੀ ਗਈ ਤੜਕੇ।
ਪੱਠੇ ਪੁੱਠੇ ਖਾ ਕੇ ਸੁੱਤੀਆਂ ਪਈਆਂ ਸੀ, ਉੱਠ ਖੜੀਆਂ ਮੈਨੂੰ ਦੇਖ ਕੇ। ਇੱਕ ਅੰਦਰ ਖੜੀ ਆ। ਬੱਚੀਆਂ ਦੋਨੇ ਠੰਡ 'ਚ ਵਿਚਾਰੀਆਂ ਗੁੰਗਣੀਆਂ ਬੈਠੀਆਂ। ਹਾਂ, ਅੱਗੇ ਗਰਮੀ ਲੱਗਦੀ ਹੁੰਦੀ ਇਹਨਾਂ ਨੂੰ, ਅੱਜ ਉਦਾਂ ਹੀ ਇਕੱਠੀਆਂ ਹੋਈ ਜਾਂਦੀਆਂ।
ਅੱਜ ਫਿਰ ਚੁੱਲ੍ਹੇ ਤੇ ਚੱਕਦਾ ਕੰਮ।
ਹਵਾ ਖੜ ਗਈ ਹੁਣ ਤਾਂ ਆਪਣਾ ਹਵਾ।
ਆਇਆ ਹਵਾ ਤਾਂ ਰੁਕ ਗਈ ਬਾਹਰ, ਆਇਆ ਹਵਾ ਤਾਂ ਰੁਕ ਗਈ। ਆਇਆ ਝਾੜੂ ਲਾਉਣਾ ਬਾਹਰ ਤਾਂ ਝਾੜੂ ਲਾਉਣ ਦੀ ਲੋੜ ਨਹੀਂ, ਹਲੇ ਹਵਾ ਬਾਹਲੀ ਵਗਦੀ ਹੈ।
ਲਾਉਣੀ ਆ ਸਮਾਨ ਕੱਢ ਕੱਢ ਕੇ।
ਅੰਦਰ ਲਾਉਣਾ ਤਾਂ ਲਾ ਦੇ। ਹਾਂ,
ਅੰਦਰਾਂ ਸਮਾਨ ਸਮੂਨ ਚੱਕਦੀ ਆ, ਫਿਰ ਕੱਪੜੇ ਤਾਂ ਧੋਣੇ ਆ, ਲਾਈਟ ਆਈ ਤਾਂ ਧੋਤੇ ਜਾਣੇ ਆ, ਫਿਰ ਪਾਣੀ ਹੋਊਗਾ ਤਾਂ ਪਾਣੀ ਡਿੱਗੀ ਭਰਿਆ,
ਲਾਈਟ ਦਾ ਨਹੀਂ ਕੋਈ ਪਤਾ ਕਦੋਂ ਆਊਗੀ।
ਫਿਰ ਕੱਪੜੇ ਕਿਵੇਂ ਧੋਵਾਂ?
ਕੱਪੜੇ ਤੂੰ ਵੇਟ ਕਰ ਲਾ, ਆ ਜਾਊਗੀ ਜੇ ਛੱਡਣੀ ਤਾਂ ਪੈਣੀ ਉਹਨਾਂ ਨੂੰ। ਲਾਈਟ ਛੱਡ ਦੇਣਗੇ ਦਸ ਗਿਆਰਾਂ ਵਜੇ, ਉਦੋਂ ਧੋਲੀ ਲਾਈਟ ਆਈ ਤੂੰ। ਮਸ਼ੀਨ 'ਚ ਹੀ ਧੋਦੀ ਹਾਂ ਤੂੰ, ਕਿੱਥੇ ਟੱਕਰਾਂ ਮਾਰੇਂਗੀ। ਠੀਕ ਆ।
ਲਾਈਟ ਨੌ ਸਾਢੇ ਨੌ ਵਜੇ ਦੀ ਗਈ ਹੋਈ ਆ ਰਾਤ ਦੀ।
ਹੂੰ ਹੂੰ ਆਊਗੀ ਲਾਈਟ ਹੁਣ। ਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਇੱਥੇ ਕਰਦੇ ਹਾਂ ਸਮਾਪਤ ਜੀ। ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। Bye bye bye.